ਐਜੂਕੇਟਿਡ ਵੂਮਨ 'ਚ ਵੀ ਜਿਹੜਾ ਕਨਸੈਪਟ ਆਫ feminism ਹੈ, ਉਹ ਬੜਾ ਰੋਂਗ ਪੋਰਟਰੇ ਕਰਾਇਆ ਗਿਆ। ਜਿਵੇਂ ਤੁਸੀਂ ਫੋਰ ਮੋਰ ਸ਼ਾਟਸ ਡਾਊਨ ਇੱਕ ਸੀਰੀਜ਼ ਆਈ ਸੀ, ਜੇ ਤੁਸੀਂ ਦੇਖੀ ਹੈ ਤਾਂ ਉਹ ਚਾਰ ਸਹੇਲੀਆਂ ਦੀ ਕਹਾਣੀ ਹੈ ਜੀ। ਜਿਹੜੇ ਮਰਦਾਂ ਦੇ ਵਕਾਰ ਹੈ ਕਿ ਉਹ ਲੋਚਦਾ ਹੈ ਕਿ ਵੱਧ ਔਰਤਾਂ ਨਾਲ ਮੈਂ ਬੈੱਡ ਸ਼ੇਅਰ ਕਰਾਂ, ਸ਼ਰਾਬ ਪੀਣਾ, ਅਗਰੈਸਿਵ ਹੋਣਾ, ਗਾਲਾਂ ਕੱਢਣੀਆਂ, ਮਾਰਨਾ, ਜਿਹੜੇ ਵਕਾਰ ਸੀ, ਉਹ ਚਾਰੋਂ ਕੁੜੀਆਂ ਇੱਕ ਇੱਕ ਕਰਕੇ ਉਹ ਸਾਰੇ ਵਕਾਰਾਂ ਨੂੰ ਹੀ ਅਪਣਾਉਂਦੀਆਂ। ਮਿਸਾਲ ਦੇ ਤੌਰ ਤੇ ਇੱਕ ਸਹੇਲੀ ਕਹਿੰਦੀ ਕਿ ਮੇਰਾ ਡ੍ਰੀਮ ਹੈ ਮੈਂ ਕੱਲੀ ਦੁਨੀਆ ਘੁੰਮਾਂ ਤੇ ਜਿਹਦੇ ਨਾਲ ਮੇਰਾ ਜੀ ਕਰੇ ਮੈਂ ਬੈੱਡ ਸ਼ੇਅਰ ਕਰਾਂ। ਇੱਕ ਉਹ ਸ਼ਰਾਬ ਪੀਣਾ ਚਾਹੁੰਦੀ ਹੈ ਜਾ ਕੇ ਕਲੱਬ 'ਚ ਤੇ ਉਹਨੂੰ ਘਰੋਂ ਮਨਾਹੀ ਹੈ, ਤਾਂ ਫਿਰ ਉਹ ਦਾਰੂ ਪੀ ਕੇ ਸੈਲੀਬ੍ਰੇਟ ਕਰਦੀ ਹੈ, ਸਿਗਰਟ ਪੀ ਕੇ ਸੈਲੀਬ੍ਰੇਟ ਕਰਦੀ ਹੈ। ਤੁਹਾਨੂੰ ਲੱਗਦਾ ਕਿ ਇਹ ਆਈਡੀਆ ਆਫ feminism ਵੀ ਓਨਾ ਹੀ ਘਾਤਕ ਹੈ ਜਿੰਨਾ ਔਰਤ ਤੇ ਹੋ ਰਿਹਾ ਅਤਿਆਚਾਰ ਘਾਤਕ ਹੈ, ਕਿ ਇਹ ਬਹੁਤ ਰੋਂਗਲੀ ਪੋਰਟਰੇ ਕਰ ਰਹੇ ਹਾਂ ਅਸੀਂ ਇਹਨੂੰ?
ਜਿਹੜਾ ਤੁਸੀਂ ਐਗਜ਼ਾਮਪਲ ਦਿੱਤਾ ਮੂਵੀ ਦਾ, ਤੇ ਤੁਹਾਨੂੰ ਰੀਜ਼ਨ ਵੀ ਪਤਾ ਹੋਏਗਾ ਕਿ ਵੂਮਨ ਨੇ ਉਹ ਐਕਸ਼ਨ ਕਿਉਂ ਲਿਆ, ਜਿਹੜਾ ਉਹਨਾਂ ਨੇ ਇੰਜੋਏ ਕੀਤੀ ਲਾਈਫ ਆਪਣੀ, ਕਿਸ ਕਾਰਨ ਕੀਤੀ। ਤੁਸੀਂ ਦੇਖਿਆ ਹੋਏਗਾ ਕਿ ਉਹਨਾਂ ਦੇ ਹਸਬੰਡ ਕੀ ਕਰ ਰਹੇ ਸੀਗੇ। ਇੱਕ ਦਾ ਹਸਬੰਡ ਚੀਟ ਕਰ ਰਿਹਾ ਸੀਗਾ, ਉਹਦਾ ਕਿਸੇ ਨਾਲ ਅਫੇਅਰ ਚੱਲ ਰਿਹਾ ਸੀਗਾ, ਉਹਨੇ ਇੱਕ ਸੈਕੰਡ ਮੈਰਿਜ ਕੀਤੀ ਹੋਈ ਸੀ, ਬਟ ਇੱਕ ਇੰਨਾ ਜ਼ਿਆਦਾ ਇਨਵੋਲਵ ਸੀ ਆਪਣੀ ਲਾਈਫ ਦੇ ਵਿੱਚ। ਜਿਹੜੀ ਫੀਮੇਲ ਹੈ, ਉਹ ਪੂਰਾ ਘਰ ਦੇਖ ਰਹੀ ਹੈ, ਉਹਨੂੰ ਇਹ ਲੱਗਦਾ ਕਿ ਮੇਰਾ ਹਸਬੰਡ ਘਰ ਤੋਂ ਬਾਹਰ ਜਾ ਰਿਹਾ, ਕੰਮ ਕਰਕੇ ਵਾਪਸ ਆ ਰਿਹਾ। ਉਹਨਾਂ ਨੂੰ ਪੂਰਾ ਕੌਨਫੀਡੈਂਸ ਹੈ ਉਹਨਾਂ ਦੇ ਉੱਪਰ ਕਿ ਜੋ ਕਰ ਰਹੇ ਹੋ ਠੀਕ ਹੈ। ਬਟ ਆਫਟਰ ਜਦੋਂ ਉਹਨਾਂ ਨੂੰ ਰਿਅਲਾਈਜ਼ ਹੁੰਦਾ ਹੈ, ਉਹਨਾਂ ਨੂੰ ਲੱਗਦਾ, ਨਹੀਂ ਯਾਰ, ਅਸੀਂ ਵੀ ਆਪਣੀ ਲਾਈਫ ਜੀਣੀ ਹੈ। ਹੁਣ ਉਹ ਕਿਸ ਤਰੀਕੇ ਨਾਲ ਜੀਣੀ ਹੈ, ਉਹ ਫੀਮੇਲ ਦੇ ਉੱਪਰ ਡਿਪੈਂਡ ਹੈ। ਮੈਨੂੰ ਨਹੀਂ ਲੱਗਦਾ ਕਿ ਕੁਝ ਰੋਂਗ ਸੀਗਾ, ਬਟ ਉਹਨਾਂ ਨੂੰ ਇਹ ਸੀਗਾ ਸਿਰਫ ਅਸੀਂ ਆਪਣੀ ਲਾਈਫ ਜੀਣਾ ਚਾਹੁੰਦੇ ਹਾਂ, ਤੇ ਉਹਨਾਂ ਨੇ ਉਸੇ ਤਰੀਕੇ ਨਾਲ ਆਪਣੀ ਲਾਈਫ ਨੂੰ ਅੱਗੇ ਕੰਟੀਨਿਊ ਕੀਤਾ ਕਿ ਓਕੇ, ਅਸੀਂ ਵੀ ਆਪਣੇ ਚਾਰ ਫਰੈਂਡਸ ਮਿਲ ਕੇ ਆਪਣੀ ਲਾਈਫ ਨੂੰ ਇੰਜੋਏ ਕਰਦੇ ਹਾਂ। ਬਟ ਠੀਕ ਹੈ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਕਈ ਚੀਜ਼ਾਂ ਜਿਹੜੀਆਂ ਠੀਕ ਨਹੀਂ ਹੈ, ਬਟ ਉਹ ਸਾਡੇ ਸਿਸਟਮ ਦੇ ਵਿੱਚ ਜਦ ਤੱਕ ਉਹ ਟੀਚ ਨਹੀਂ ਹੋਣਗੇ ਹਰ ਇੱਕ ਨੂੰ ਇਕੁਅਲੀ, ਤਦ ਤੱਕ ਕੋਈ ਅਸੀਂ ਚੇਂਜ ਨਹੀਂ ਕਰ ਸਕਦੇ। But I don't think so ਕਿ ਅਗਰ ਵੂਮਨ ਇੰਜੋਏ ਕਰ ਰਹੀ ਹੈ ਤਾਂ ਗਲਤ ਹੈ। ਮਤਲਬ ਅਗਰ ਮੇਲ ਇੰਜੋਏ ਕਰ ਰਿਹਾ ਹੈ, that is fine.
ਨਹੀਂ, ਮੇਰਾ ਸਵਾਲ ਨੂੰ ਤੁਸੀਂ ਥੋੜਾ ਜਿਹਾ ਹੋਰ, ਮੈਂ ਤੁਹਾਨੂੰ ਇਨ ਡੈਪਥ, ਮੇਰਾ ਸਵਾਲ ਇਹ ਸੀਗਾ ਕਿ ਜਿਹੜਾ ਬੰਦੇ ਦਾ ਵਕਾਰ ਹੈ ਕਿ ਅੱਜ ਜੇ ਮੈਂ ਇਹ ਮਹਿਸੂਸ ਕਰਾਂ ਕਿ ਮੈਂ ਬਹੁਤ ਸਾਰੀ ਔਰਤਾਂ ਨਾਲ ਬੈੱਡ ਸ਼ੇਅਰ ਕਰਾਂ, ਜਾਂ ਮੈਂ ਕਹਾਂ ਕਿ ਮੈਂ ਦਾਰੂ ਪੀ ਕੇ ਕਿਸੇ ਔਰਤ ਨੂੰ ਕੁੱਟਾਂ, ਮਾਰਾਂ, ਵਾਇਲੈਂਸ ਕਰਾਂ, ਉਹ ਮੇਰਾ ਵਕਾਰ ਹੈ, ਤਾਂ ਕੀ ਜੇ ਔਰਤ ਵੀ ਉਹਨੂੰ ਅਪਣਾਉਂਦੀ ਹੈ feminism ਕਹਿ ਕੇ, ਉਹ ਜਸਟੀਫਾਈਡ ਹੈ?
ਨਹੀਂ, ਤੁਹਾਡਾ ਕੁਐਸਚਨ ਇਹ ਹੋਣਾ ਚਾਹੀਦਾ ਸੀ, as a human being, it is should not be male or female. ਅਗਰ ਮੇਲ ਕਰ ਰਿਹਾ, ਫੀਮੇਲ ਕਰ ਰਿਹਾ, ਫਿਰ ਅਸੀਂ ਡਿਸਕ੍ਰਿਮੀਨੇਸ਼ਨ ਕਰ ਰਹੇ ਹਾਂ, ਬਟ
ਫਿਰ ਤਾਂ ਅੱਜ ਦਾ ਪ੍ਰੋਗਰਾਮ ਹੀ ਨਹੀਂ ਹੋਣਾ ਚਾਹੀਦਾ ਜੀ।
ਨਹੀਂ, ਪ੍ਰੋਗਰਾਮ ਨਹੀਂ ਹੋਣਾ ਚਾਹੀਦਾ, ਬਟ ਨਹੀਂ ਨਹੀਂ, ਦੇਖੋ,
ਜੇ ਮੇਲ ਫੀਮੇਲ ਤੇ ਅਸੀਂ ਇੰਨਾ ਡਿਸਕਸ਼ਨ ਕੀਤੀ ਕਿ ਮੈਂ ਮਹਿਸੂਸ ਕਰ ਰਿਹਾ ਕਿ ਬਹੁਤ ਸਾਰੇ ਮੇਲ ਜਿਹੜੇ ਬੱਚੇ ਹੈ ਨਾ, ਉਹ ਵੀ ਸੈਕਸ਼ੂਅਲ ਵਾਇਲੈਂਸ ਦਾ ਸ਼ਿਕਾਰ ਹੋ ਰਹੇ ਹੈ। ਬੱਚੇ ਮੁੰਡੇ ਵੀ ਹਨਾ, ਸਕੂਲਾਂ 'ਚ ਹੋ ਰਹੇ ਹੈ, ਬੱਸਸ 'ਚ ਹੋ ਰਹੇ ਹੈ, ਆਪਦੇ ਰਿਸ਼ਤੇਦਾਰਾਂ ਤੋਂ ਹੋ ਰਹੇ ਹੈ। ਫਿਰ ਮੈਨੂੰ ਲੱਗਦਾ ਆਪਾਂ ਨੂੰ ਉੱਥੇ ਵੂਮਨ ਕੱਟ ਕੇ ਹਿਊਮੈਨਿਟੀ ਦੀ ਗੱਲ ਕਰਨੀ ਚਾਹੀਦੀ ਹੈ।
ਹਿਊਮੈਨਿਟੀ ਨਹੀਂ, ਬਟ ਅਗਰ ਤੁਸੀਂ ਡਿਊਟੀਜ਼, ਰਾਈਟਸ ਤੇ ਆਪਾਂ ਸੁਸਾਇਟੀ ਦੀ ਗੱਲ ਕਰ ਰਹੇ ਹਾਂ ਤੇ ਵੂਮਨ ਇਕੱਲੇ ਰੋਲ ਨਹੀਂ ਪਲੇ ਕਰ ਰਹੀ। ਉਹਦੇ ਨਾਲ ਬਹੁਤ ਸਾਰੇ ਫੈਕਟਰਸ ਹੈ, ਚਾਹੇ ਉਹ ਤੁਹਾਡਾ ਹਸਬੈਂਡ ਹੈ, ਚਾਹੇ ਤੁਹਾਡੇ ਫਰੈਂਡਸ ਹੈ, ਉਹ ਮੇਲ ਵੀ ਹੋ ਸਕਦੇ ਹੈ, ਫੀਮੇਲ ਵੀ ਹੋ ਸਕਦਾ ਹੈ। It is not ਕਿ ਤੁਸੀਂ ਇੱਕ ਵੂਮਨ ਦੇ ਰਾਈਟ ਲਈ ਵੂਮਨ ਦੇ ਹੱਕ 'ਚ ਹੀ ਗੱਲ ਕਰੋਗੇ। ਬਟ ਜਿਹੜਾ ਮੈਨੂੰ ਲੱਗਦਾ, ਤੁਹਾਡਾ ਜਿਹੜਾ ਕੁਐਸਚਨ ਹੈ ਪਰਫੈਕਟਲੀ ਓਕੇ ਹੈ, ਬਟ ਮੈਨੂੰ ਲੱਗਦਾ ਕਿ ਹਰ ਇੱਕ ਬੰਦਾ ਤੁਹਾਡੀ ਲਾਈਫ 'ਚ ਕੁਛ ਨਾ ਕੁਛ ਰੋਲ ਪਲੇ ਕਰਦਾ ਹੈ। ਤੁਸੀਂ ਅੱਗੇ ਵਧਦੇ ਹੋ, ਤੁਹਾਡੇ ਨਾਲ ਸਿਰਫ ਇੱਕ ਫੀਮੇਲ ਨਹੀਂ ਹੈ ਜਿਹੜਾ ਤੁਹਾਨੂੰ ਰਾਈਟਸ ਦੇ ਬਾਰੇ ਦੱਸੇਗੀ, ਤੁਹਾਡੇ ਨਾਲ ਬਹੁਤ ਸਾਰੇ ਮੇਲ ਮੈਂਬਰਸ ਵੀ ਹੈ ਜਿਹੜੇ ਤੁਹਾਨੂੰ ਸਪੋਰਟ ਕਰਦੇ ਆ। ਹੁਣ ਕਈ ਵਾਰੀ ਇਸ ਤਰ੍ਹਾਂ ਦੇ ਵੀ ਹੁੰਦਾ ਹੈ ਕਿ ਤੁਹਾਨੂੰ ਘਰ ਤੋਂ ਸਪੋਰਟ ਨਹੀਂ ਮਿਲ ਰਹੀ ਹੁੰਦੀ ਡਿਸਕਸ਼ਨ ਕਰਕੇ ਕਿ ਨਹੀਂ, ਕਿਸ ਤਰ੍ਹਾਂ ਲਾਈਫ ਹੈ, ਕਿਸ ਤਰ੍ਹਾਂ ਨਹੀਂ ਹੈ। ਬਟ ਮੇਰੇ ਨਾਲ ਅਗਰ ਕੋਈ ਆਫਿਸ 'ਚ ਕਲੀਗ ਹੈ, ਉਹ ਮੈਨੂੰ ਸਮਝਾ ਰਿਹਾ ਹੈ ਇਹ ਚੀਜ਼ ਇਸ ਤਰ੍ਹਾਂ ਹੋ ਸਕਦੀ ਹੈ, ਵੂਮਨ ਨੂੰ ਇਸ ਤਰ੍ਹਾਂ ਚੱਲਣਾ ਚਾਹੀਦਾ ਹੈ, ਇਹ ਇੰਪੋਰਟੈਂਟ ਹੈ, you should be confident enough, ਤੇ ਉਹਦੇ 'ਚ ਕੋਈ ਗਲਤ ਨਹੀਂ ਹੈ। ਤੇ women empowerment doesn't say that woman can only be empowered herself, it can be by many. So ਮੇਰਾ ਇਹ ਥਾਟ ਪ੍ਰੋਸੈਸ ਹੈ।